ਜ਼ਰੂਰੀ ਥੋੜ੍ਹੀ ਹਰ ਬੰਦੇ ਦੀ ਆਈਡੀਓਲੋਜੀ ਤੁਹਾਡੇ ਨਾਲ ਮਿਲੇ, ਸੋਚ ਹਰ ਕਿਸੇ ਨੇ ਮਿਲੇ।
ਦੇਖੋ ਜੀ, ਇਹ ਡੈਮੋਕ੍ਰੈਟਿਕ ਸਟਰਕਚਰ ਬਚਾਉਣਾ ਯੂਨੀਵਰਸਿਟੀ ਦਾ, ਉਹ ਕਿਸੇ ਆਈਡੀਓਲੋਜੀ ਨਾਲ ਮੈਨੂੰ ਲੱਗਦਾ ਲਿੰਕ ਨਹੀਂ ਕਰਦਾ। ਜੇ ਜਿੰਨੇ ਵੀ ਜਮਹੂਰੀਅਤ ਪਸੰਦ ਇਨਸਾਨ ਨੇ, ਲੋਕ ਨੇ, ਸਟੂਡੈਂਟਸ ਨੇ, ਜਿਨ੍ਹਾਂ ਨੂੰ ਇੰਪੋਰਟੈਂਸ ਪਤਾ ਕਿ ਡੈਮੋਕ੍ਰੈਟਿਕ ਸਟਰਕਚਰ ਕੀ ਆ, ਸਾਡੇ ਨਾਲ ਸਾਰੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਹੈ। ਸਟੂਡੈਂਟਸ ਦਾ ਵੀ ਇਹੀ ਕਹਿਣਾ, ਜੇ ਪੜ੍ਹਾਈ ਦੇਖੋ, ਇਹ ਗੱਲ ਸੱਚਾਈ ਹੈ ਕਿ ਅਸੀਂ ਤੇ ਪੜ੍ਹਨ ਆਉਣੇ ਆ। ਦੇਖੋ, ਜੇ ਪੜ੍ਹਨ ਆਉਣੇ ਆ, ਜੇ ਸਾਡਾ ਡੈਮੋਕ੍ਰੈਟਿਕ ਸਟਰਕਚਰ ਨਾ ਬਚਿਆ, ਇੱਥੇ ਡੈਮੋਕ੍ਰੇਸੀ ਨਾ ਬਚੀ, ਫਿਰ ਅਸੀਂ ਪੜ੍ਹਾਈ ਸਿਰ 'ਚ ਮਾਰਨੀ ਆ। ਜੇ ਅਸੀਂ ਅਸੀਂ ਮੈਂ ਲਾਅ ਦਾ ਸਟੂਡੈਂਟ ਆ, ਅਸੀਂ ਲਾਅ ਦੇ ਵਿੱਚ ਪੜ੍ਹਦੇ ਹਾਂ ਕਿ ਵੀ ਸਾਡੇ ਫੰਡਾਮੈਂਟਲ ਰਾਈਟਸ ਆ, ਸਾਡੀ ਇੱਕ ਡੈਮੋਕ੍ਰੈਟਿਕ ਸਟਰਕਚਰ ਆ, ਫਿਰ ਲਾਅ ਦੀ ਕਿਤਾਬਾਂ ਮੈਂ ਸਿਰ 'ਚ ਮਾਰਨੀਆਂ ਜੇ ਸਾਡਾ ਡੈਮੋਕ੍ਰੈਟਿਕ ਸਟਰਕਚਰ ਨਾ ਬਚਿਆ।
ਕਿਉਂਕਿ ਮਾਨਯੋਗ ਅਦਾਲਤ ਨੇ ਵੀ ਜੋ ਗ- ਗੱਲ ਕਹੀ ਹੈਗੀ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਤੁਸੀਂ ਕਲਾਸਾਂ 'ਚ ਜਾਓ, ਤੁਸੀਂ ਇਹ ਧਰਨੇ ਵਗੈਰਾ ਛੱਡੋ। ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਉਹ ਕਿਸੇ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੇ ਕੋਈ ਕਮੈਂਟ ਪਾਸ ਕੀਤਾ ਗਾ। ਉਹਨਾਂ ਨੇ ਦੋ ਕਮੈਂਟ ਪਾਸ ਕੀਤੇ ਆ। ਪਹਿਲੀ ਗੱਲ ਤਾਂ ਇਹ ਕਹੀ ਹੈ ਕਿ ਵੀ ਯੂਨੀਵਰਸਿਟੀ ਜਲਦ ਤੋਂ ਜਲਦ ਸੈਨੇਟ ਇਲੈਕਸ਼ਨਸ ਅਨਾਉਂਸ ਕਰੇ। ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਸੈਨੇਟ ਇਲੈਕਸ਼ਨ ਕਰਵਾਉਣਾ ਸਟੂਡੈਂਟਸ ਦਾ ਕੰਮ ਨਹੀਂ, ਸਟੂਡੈਂਟਸ ਇੱਥੇ ਪੜ੍ਹਨ ਆਉਂਦੇ ਪੜ੍ਹਨ। ਮੈਂ ਉਹਨਾਂ ਦੇ ਕਮੈਂਟ ਨਾਲ ਬਿਲਕੁਲ ਸਹਿਮਤ ਹਾਂ ਵੀ ਸੈਨੇਟ ਇਲੈਕਸ਼ਨ ਕਰਵਾਉਣਾ ਸਾਡਾ ਕੰਮ ਨਹੀਂ ਹੈਗਾ, ਸੈਨੇਟ ਇਲੈਕਸ਼ਨ ਕਰਵਾਉਣਾ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦਾ ਕੰਮ ਆ, ਸਰਕਾਰਾਂ ਦਾ ਕੰਮ ਆ। ਜੇ ਉਹ ਕਰਵਾਉਣ ਤਾਂ ਸਾਨੂੰ ਧਰਨਿਆਂ ਤੇ ਬੈਠਣ ਦੀ ਲੋੜ ਨਾ ਪਵੇ।
ਤੇ ਹੁਣ ਤੁਸੀਂ ਵੀਹ ਤਰੀਕ ਦੀ ਕਾਲ ਦਿੱਤੀ ਹੈ।
ਅਸੀਂ ਅਠਾਰਾਂ ਤਰੀਕ ਦੀ ਕਾਲ ਦਿੱਤੀ ਹੈ, ਇਸੇ ਐਗਜ਼ਾਮ ਨਹੀਂ ਹੋਣ ਦੇਵਾਂਗੇ, ਪੇਪਰ ਨਹੀਂ ਹੋਣ ਦੇਣ ਦੇਵਾਂਗੇ। ਵੀਹ ਤਰੀਕ ਨੂੰ ਅਸੀਂ ਇਨਵਾਈਟ ਕੀਤਾ ਜਥੇਬੰਦੀਆਂ ਨੂੰ ਤਾਂ ਕਿ ਅਸੀਂ ਮੀਟਿੰਗ ਕਰਕੇ ਅਗਲੀ ਰੂਪਰੇਖਾ ਲਾ ਸਕੀਏ ਤੇ ਅਗਲਾ ਜੋ ਕਾਲ ਉਹ ਦੇ ਸਕੀਏ।
ਜਥੇਬੰਦੀਆਂ 'ਚ ਕਿਹੜੀ ਕਿਹੜੀ ਜਥੇਬੰਦੀਆਂ ਨੂੰ ਤੁਸੀਂ ਮਿਲਾਇਆ ਹੋਇਆ, ਕਿ ਪੋਲੀਟੀਕਲ ਪਾਰਟੀਆਂ, ਕਿਸਾਨ ਜਥੇਬੰਦੀਆਂ ਜਾਂ ਜਿਹੜੀ ਹੋਰ ਬਹੁਤ ਸਾਰੀਆਂ ਜਥੇਬੰਦੀਆਂ?
ਉਹਦੇ ਵਿੱਚ ਜੀ ਜਿੰਨੀਆਂ ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਜਨਤਕ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਜਾਂ ਟੀਚਰ ਯੂਨੀਅਨਾਂ, ਜਿੰਨੀਆਂ ਵੀ ਨਾਨ ਪੋਲੀਟੀਕਲ ਜਥੇਬੰਦੀਆਂ ਨੇ ਜਿਹੜੀਆਂ ਕਿ ਵੀ ਇਲੈਕਸ਼ਨਸ ਦੇ ਵਿੱਚ ਪਾਰਟੀਸਪੇਟ ਨਹੀਂ ਕਰਦੀਆਂ, ਉਹਨਾਂ ਨੂੰ ਇਨਵਾਈਟ ਕੀਤਾ ਗਾ। ਜਿਵੇਂ ਅਸੀਂ ਪਹਿਲਾਂ ਸੱਤ ਤਰੀਕ ਨੂੰ ਇੱਕ ਵਾਰ ਇਨਵਾਈਟ ਕੀਤਾ ਸੀ, ਸੇਮ ਤਰ੍ਹਾਂ ਨਾਲ ਅਸੀਂ ਇਨਵਾਈਟ ਕੀਤਾ ਤਾਂ ਕਿ ਜਿਹੜੀ ਅਗਲੀ ਵੱਡੀ ਕਾਲ ਆ, ਉਹ ਤਿੱਖੀ ਕਾਲ ਦੇਣੀ ਅਸੀਂ ਉਹ ਦੇ ਸਕੀਏ।